ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਸਾਹਮਣੇ ਸਕਰੀਨ ਤੇ ਦੋ ਮੱਝਾਂ ਦਿਖਾ ਰਹੇ ਹੈਗੇ। ਦੋਨੇ ਮੱਝਾਂ ਤੋਕੜ ਗੱਭਣਾ ਹੈ, ਚੈੱਕ ਪਾਸ ਹੈ ਤੇ ਘਰੇਲੂ ਮੱਝਾਂ ਨੇ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ, ਘਰੇਲੂ ਮੱਝਾਂ ਨੇ। ਦੋਨੇ ਮੱਝਾਂ ਇਹ ਵਿਕਾਊ ਹੈ ਤੇ ਵੀਰ ਤੋਂ ਸਾਰੀ ਡਿਟੇਲ ਆਪਾਂ ਫੋਨ ਦੇ ਵਿੱਚ ਤੁਹਾਡੇ ਸਾਂਝੀ ਕਰਾਂਗੇ। ਉਸ ਤੋਂ ਬਾਅਦ ਜੇਕਰ ਚੈਨਲ ਤੇ ਪਹਿਲੀ ਵਾਰ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਨਾਲ ਦੀ ਨਾਲ। ਕੋਈ ਵੀ ਮੈਥੋਂ ਇਹੋ ਜਿਹੀ ਵੀਡੀਓ ਬਣਾਉਣਾ ਚਾਹੁੰਦੇ ਹੋਗੇ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਕਰਾਉਣਾ ਬਾਈ ਨਾਲ ਗੱਲਬਾਤ, ਲੈਣਾ ਸਾਰੀ ਡਿਟੇਲ, ਸੋ ਵੀਡੀਓ ਨਾਲ ਐਂਡ ਤੱਕ ਜਰੂਰ ਜੁੜੇ ਰਹੋ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਬਾਈ ਜੀ, ਨਾਮ ਤੇ ਐਡਰੈਸ ਬੋਲੋ ਜੀ ਆਪਣਾ ਜੀ।
ਨਾਮ ਬਾਈ ਹਰਬੰਸ ਸਿੰਘ, ਪਿੰਡ ਢਿੱਲਵਾਂ, ਕੋਠੇ ਬਾਦੀਆਂ ਜੀ ਆਪਣੇ।
ਹਾਂ ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਵੀਰੇ ਅਠਾਨਵੇਂ ਸੱਤ ਸੌ ਪਝੱਤਰ ਉਨਤਾਲੀ ਤਿੰਨ ਸੌ ਇਕਾਨਵੇਂ ਜੀ।
ਹਾਂਜੀ ਅਠਾਨਵੇਂ ਸੱਤ ਪਝੱਤਰ ਪੰਤਾਲੀ ਤਿੰਨ ਸੌ ਇਕਾਨਵੇਂ।
ਉਨਤਾਲੀ ਜੀ, ਉਨਤਾਲੀ ਤੀਆ ਨਾ।
ਠੀਕ ਹੈ ਠੀਕ ਹੈ, ਉਨਤਾਲੀ ਤਿੰਨ ਸੌ ਇਕਾਨਵੇਂ।
ਹਾਂ, ਇੱਕ ਨੰਬਰ ਹੈਗਾ ਚੁਰਾਨਵੇਂ ਇੱਕ ਸੱਤਰ ਜ਼ੀਰੋ ਇਕੱਤੀ ਪੰਦਰਾਂ।
ਠੀਕ ਹੈ ਜੀ, ਬਾਕੀ ਤੁਹਾਨੂੰ ਟਾਈਟਲ ਦੇ ਵਿੱਚ ਵੀ ਲਾ ਦਿਆਂਗੇ। ਤੇ ਵੀਰੇ ਜਿਹੜੀ ਪਹਿਲੇ ਨੰਬਰ ਤੇ ਮੱਝ ਹੈ ਜੀ, ਇਹ ਤੋਕੜ ਗੱਭਣ ਚੈੱਕ ਪਾਸ ਆ ਜੀ ਇਹ?
ਚੈੱਕ ਪਾਸ ਹੈ ਜੀ।
ਕਿੰਨੇ ਟਾਈਮ ਦੀ ਗੱਭਣ ਜੀ ਇਹ?
ਇਹ ਢਾਈ ਮਹੀਨਿਆਂ ਦੀ ਚੈੱਕ ਪਾਸ ਹੈ ਜੀ।
ਢਾਈ ਮਹੀਨੇ ਚੈੱਕ ਪਾਸ। ਤੇ ਇਸ ਟਾਈਮ ਦੁੱਧ ਕਿੰਨਾ ਜੀ ਇਸ ਟਾਈਮ?
ਦੁੱਧ ਦੇ ਥੱਲੇ ਹੋਊ ਤਾਂ ਬਾਰਾਂ ਲੀਟਰ, ਆਪਾਂ ਸਾਢੇ ਗਿਆਰਾਂ ਕਹਿ ਕੇ ਦੇਵਾਂਗੇ ਜੀ।
ਜਿੰਨੀ ਬਾਰਾਂ ਕਿਲੋ ਹੈਗਾ, ਆਪਾਂ ਸਾਢੇ ਗਿਆਰਾਂ ਗਿਆਰਾਂ ਕਹਿ ਕੇ ਦੇਵਾਂਗੇ।
ਸਾਢੇ ਗਿਆਰਾਂ ਕਹਿ ਕੇ ਦੇਵਾਂਗੇ ਜੀ।
ਦੋਨੇ ਡੰਗ ਮਿਲਦੀ ਹੈ ਕਟਰੂ ਤੇ।
ਦੋਨੇ ਕੋਈ ਭੁੱਖੀ ਤੇ ਹੈ ਜੋ ਮਰਜ਼ੀ ਚੋਈ ਜਾਓ ਜੀ, ਕੋਈ ਟੈਨਸ਼ਨ ਨਹੀਂ।
ਠੀਕ ਹੈ ਠੀਕ ਹੈ ਜੀ।
ਸੀਲ ਠੰਡੀ ਆ ਮੈਂ ਜੀ, ਕੋਈ ਦਿਖਾ ਦਿਓ ਜੀ।
ਤੇ ਤੋੜ ਕੇ ਦਿਖਾ ਦਈਏ ਫਿਰ ਆਪਾਂ ਨਾਲ?
ਦਿਖਾ।
ਤੋੜ ਕੇ ਦਿਖਾ ਦੇਣਾ ਤੁਹਾਨੂੰ ਜੀ। ਢਾਈ ਮਹੀਨੇ ਦੀ ਚੈੱਕ ਪਾਸ ਹੈ ਤੇ ਗਿਆਰਾਂ ਬਾਰਾਂ ਕਿਲੋ ਜਿਹੜਾ ਦੁੱਧ ਨੈਟ ਤਿਆਰ ਹੈ ਇਹਦਾ। ਤੇ ਆਹ ਜਿਹੜਾ ਦਾ ਮਗਰ ਬੱਚਾ ਕੱਟਾ ਜੀ, ਮੇਲ ਕਾਫ ਹੈ। ਮੱਝ ਦੇ ਸਿੰਗ ਸੁੰਗ ਦੇਖ ਸਕਦੇ ਹੋਗੇ। ਸੂਆ ਕਿਹੜਾ ਬਾਈ ਇਹ?
ਤੀਜੇ ਸੂਏ ਬਾਈ।
ਤੀਜਾ ਸੂਆ ਸੂਈ ਹੋਈ ਹੈਗੀ ਤੇ ਕੱਦ ਕਾਠ ਚੰਗਾ ਵਧੀਆ, ਸੰਭੀ ਪਲੀ ਮੱਝ ਹੈਗੀ। ਥਾਂਲੇ ਬਾਅਦ ਤੁਸੀਂ ਚੈੱਕ ਕਰ ਸਕਦੇ ਹੋਗੇ। ਠੀਕ ਆ ਵੀਰੇ, ਮੋੜ ਲਿਓ। ਤੇ ਇਹਦਾ ਮੁੱਲ ਕਿੰਨਾ ਕਰਾਂਗੇ ਬਾਈ ਆਪਾਂ?
ਮੁੱਲ ਬਾਈ ਨੱਬੇ ਆ ਲੈਣ ਦੇਣ ਦਾ।
ਮੁੱਲ ਇਹਦਾ ਨੱਬੇ ਹਜ਼ਾਰ ਕਰਾਂਗੇ।
ਲੈਣ ਦੇਣ ਹੀ ਨੱਬੇ ਆ ਬਸ ਆਪਾਂ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਠੀਕ ਆ ਠੀਕ ਆ ਜੀ, ਠੀਕ ਆ ਠੀਕ ਆ ਜੀ। ਤੇ ਸੱਜਰ ਨੇ ਦੁੱਧ ਕਿੰਨਾ ਕੁ ਦਿੱਤਾ ਬਾਈ ਇਹਨੇ?
ਸੱਜਰ ਨੇ ਬਾਈ ਪੰਦਰਾਂ ਕਿਲੋ ਦੁੱਧ ਦਿੱਤਾ ਜੀ ਇਹਨੇ।
ਪੰਦਰਾਂ ਕਿਲੋ। ਠੀਕ ਹੈ ਜੀ। ਤੇ ਵੀਰੇ ਜਿਹੜੀ ਆ ਮਾੜੀ ਜਿਹੀ ਸਾਈਡ ਜੀ ਦਿਖਾਉਂਦੀ ਆ ਪਿੱਛੇ ਤੋਂ ਇਹ, ਤੇ ਇਹ ਦੁੱਧ ਦਾ ਪੂਰਾ ਕਿਵੇਂ ਹੈਗਾ?
ਦੁੱਧ ਬਰਾਬਰ ਹੈ ਜੀ, ਉੱਨੀ ਵੀਹ ਸਾਈਡ ਅੰਦਰਲੀ ਹੈਗੀ ਹੈ।
ਸਾਈਡ ਹੈਗੀ ਹੈ, ਦੁੱਧ ਪੂਰਾ, ਚਾਹੇ ਦੋ ਰੰਗ ਚੋਕੇ ਦੇਖ ਲੈ।
ਹਾਂ, ਉੱਨੀ ਵੀਹ ਹੈਗੀ ਹੈ ਜੀ, ਦੁੱਧ ਬਰਾਬਰ ਹੈ ਜੀ।
ਠੀਕ ਆ ਠੀਕ ਆ ਜੀ। ਬਾਕੀ ਕਿਸਾਨ ਵੀਰ ਦੇਖ ਸਕਦੇ ਹੋ ਤੁਸੀਂ ਨਾ, ਸਾਢੇ ਦਸ ਦਾ ਟਾਈਮ ਹੈ ਇਸ ਟਾਈਮ, ਸਾਢੇ ਦਸ ਸਵੇਰੇ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਛੇ ਸਾਢੇ ਛੇ ਵਜੇ ਬਾਈ ਦੀ ਧਾਰ ਕੱਢੀ ਹੋਈ ਸੀਗੀ, ਚਾਰ ਘੰਟੇ ਧਾਰ ਕੱਢੀ ਹੋਇਆਗੇ।
ਅੱਜ ਤਾਂ ਸੱਤ ਹੀ ਵੱਜ ਗਏ ਜੀ, ਬਾਰਿਸ਼ ਪਈ ਗਈ ਰਾਤ, ਲੇਟ ਉੱਠੇ ਜੀ।
ਠੀਕ ਆ ਠੀਕ ਆ ਜੀ। ਤੇ ਬਾਕੀ ਸ਼ਾਮ ਦੀ ਚਵਾਈ ਚ ਕਾਫੀ ਸਮਾਂ ਪਿਆ ਗਿਆ, ਉਸ ਹਿਸਾਬ ਨਾਲ ਅੱਠ ਨੌ ਘੰਟੇ ਪਏ ਗਏ, ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ। ਸੋ ਇਹ ਸੀਗੀ ਢਾਈ ਮਹੀਨੇ ਗੱਭਣ ਚੈੱਕ ਪਾਸ। ਤੇ ਅੱਗੇ ਹੈਗੀ ਜੀ ਦੋ ਨੰਬਰ ਤੇ, ਇਹ ਵੀ ਤੋਕੜ ਗੱਭਣ ਆ ਬਾਈ। ਇਹ ਜਿਹੜੀ ਮੱਝ ਹੈ ਕਿਹੜਾ ਸੂਏ ਵਾਸਤੇ ਗੱਭਣ ਅੱਗੇ?
ਇਹ ਬਾਈ ਦੂਜੇ ਸੂਏ ਆ, ਦੂਜੇ ਸੂਗੀ।
ਦੂਜੇ ਸੂਗੀ ਮੂਰੇ ਹੁਣ ਪਹਿਲੇ।
ਹਾਂ, ਸੱਜਰ ਨੇ ਬਾਈ ਇਹਨੇ ਗਿਆਰਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ, ਪਹਿਲੇ ਸੂਏ।
ਸੱਜਰ ਨੇ ਦੁੱਧ ਕਿੰਨਾ ਤਨੇ ਮੱਝ ਨੇ? ਸੱਜਰ ਨੇ ਗਿਆਰਾਂ ਕਿਲੋ।
ਹਾਂਜੀ।
ਠੀਕ ਹੈ। ਤੇ ਹੁਣ ਕਿੰਨੇ ਟਾਈਮ ਦੀ ਗੱਭਣ ਇਹ?
ਹੁਣ ਬਾਈ ਇਹ ਅੱਠਵਾਂ ਮਹੀਨਾ ਲੱਗ ਜੂ ਇਹਨੂੰ ਪੱਚੀ ਤਰੀਕ ਨੂੰ, ਅੱਜ ਉੱਨੀ ਹੋ ਗਈ,
ਨਹੀਂ, ਅੱਠਵਾਂ ਕਿ ਨੌਵਾਂ?
ਅੱਠ ਦੀ ਹੋ ਜੂ, ਨੌਵਾਂ ਲੱਗ ਜੂ।
ਅੱਠ ਪੂਰੇ, ਅੱਠ ਪੂਰੇ ਹੋਣਗੇ ਪੱਚੀ ਨੂੰ, ਛੇ ਦਿਨ ਘੱਟ ਆ, ਜਾਣੀ ਦੋ ਮਹੀਨੇ ਤੇ ਛੇ ਦਿਨ ਦੇ ਬਾਕੀ ਪਏ ਸੂਣ ਦੇ, ਪੌਣੇ ਅੱਠ ਮਹੀਨੇ ਦੀ ਗੱਭਣ ਆ ਗਈ।
ਅੱਠ ਪੂਰੇ ਹੋ ਜਾਣਗੇ, ਨੌਵਾਂ ਲੱਗ ਜੂ। ਹਾਂਜੀ ਹਾਂ ਹਾਂਜੀ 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 ਦੋ ਮਹੀਨੇ।
ਤੇ ਦੁੱਧੋਂ ਬਾਈ ਹੁਣ ਛੱਡਤੀ ਕਿ ਹੈਗਾ ਦੁੱਧ ਹੁਣ?
ਦੁੱਧ ਛੱਡਤੀ ਬਾਈ, ਹੁਣੀ ਛੱਡੀ ਆ ਇਹਨੂੰ, ਹਜੇ ਪੰਜ ਛੇ ਦਿਨ ਹੀ ਹੋਇਆ। ਥਣ ਪਾਸ ਦਿਖਾ ਦੂ ਕੋਈ।
ਠੀਕ ਆ, ਸਾਨੂੰ ਥਾਣ ਦਿਖਾ ਸਕਦੇ ਆ ਜੀ, ਚਾਰੇ ਥਾਣ ਜਿਹੜੇ ਵੱਖਰੀ, ਕੋਈ ਫੋੜ ਛਾਂਗ ਨਹੀਂ ਗੀ, ਚਾਰੇ ਥਾਣ ਵੀਰੇ ਓਕੇ ਆ, ਟੀਕਾ ਟੂਕਾ ਲਾ ਕੇ ਚੈੱਕ ਕਰ ਲੂ ਨਾ।
ਹਾਂ ਜਮਾ ਓਕੇ ਆ ਬਾਈ, ਗਾਰੰਟੀ ਆਪਣੀ ਫੁੱਲ।
ਠੀਕ ਆ, ਠੀਕ ਆ ਜੀ। ਦੇਖ ਸਕਦੇ ਹੋ ਜੀ, ਸਿੰਗ ਸੁੰਗ ਜਿਹੜੇ ਪੂਰੇ ਸੋਹਣੇ ਝੋਟੀ ਦੇ, ਕੱਦ ਕਾਠ ਬਹੁਤ ਜ਼ਿਆਦਾ ਗਾ, ਸੰਭੀ ਪਲੀ ਪੂਰੀ ਫੁੱਲ ਆ ਗਈ, ਉੱਚੇ ਲੰਬੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਮਧਰੀ ਨਹੀਂ ਹੈ ਝੋਟੀ, ਸਿੰਗਾਂ ਸੁੰਗਾਂ ਦੀ ਵੀ ਸੋਹਣੀ ਆ, ਚਾਰ ਸਪੇਰ ਤੋਂ ਝੋਟੀ ਮੋੜ ਲਓ ਬਾਈ ਬਸ, ਕਮੀ ਕਿਸੇ ਪਾਸਿਓਂ ਨਹੀਂ ਗੀ। ਸੋ ਇਹ ਦੂਜੇ ਸੂਏ ਵਾਸਤੇ ਦੀ ਪੌਣੇ ਅੱਠ ਮਹੀਨੇ ਦੀ ਗੱਭਣਾ ਹੈ, ਦੋ ਮਹੀਨੇ ਤੇ ਛੇ ਸੱਤ ਦਿਨ ਦੇ ਬਾਕੀ, ਹਾਂ ਦੋ ਮਹੀਨੇ ਦੇ ਪੰਜ ਦਿਨ ਬਾਕੀ ਹੈ।
ਪੰਜ ਦਿਨ ਹੀ ਰਹਿ ਗਏ ਜੀ, ਪੌਣ ਤੇ ਕਿਹੜੇ।
ਚੰਗੀ ਝੋਟੀ ਹੈਗੀ। ਤੇ ਮੂਹਰੇ ਟੀਕਾ ਟੂਕਾ ਪਤਾ ਵੀ ਕਿਹੜਾ ਭਰਿਆ ਕਿ ਨਹੀਂ ਪਤਾ ਕੁਛ ਧਿਆਨ ਚ?
ਟੀਕਾ ਤਾਂ ਬਾਈ ਵਧੀਆ ਹੀ ਭਰਾਇਆ ਸੀਗਾ, ਆਪਣੇ ਕੋਲ ਬਲਜਿੰਦਰ ਹੀ ਆਉਂਦਾ ਹੈਗਾ ਵੈਸੇ, ਜਵਰਾਜ ਦੀ ਭਰਦਾ ਜ਼ਿਆਦਾ ਇਹ।
ਡਾਕਟਰ ਬਲਜਿੰਦਰ ਦਰਾਜ ਵਾਲੇ ਆਉਂਦੇ ਹੈਗੇ, ਉਹਨਾਂ ਨੇ ਭਰਿਆ ਵਾ ਟੀਕਾ ਇਹ।
ਹਾਂ ਦਰਾਜ ਵਾਲਾ, ਹਾਂਜੀ ਹਾਂ, ਬਲਜਿੰਦਰ ਹੀ ਆਉਂਦਾ ਆਪਣੇ ਕੋਲ ਵੀਰੇ ਪਸ਼ੂਆਂ ਦੇ।
ਠੀਕ ਆ, ਠੀਕ ਆ ਜੀ। ਤੇ ਇਹਦਾ ਕੱਟੂ ਤਾਂ ਕੋਈ ਹੈਗਾ ਬਾਈ?
ਨਹੀਂ ਵੀਰੇ, ਇਹਦਾ ਕੱਟਰੂ ਹੈ ਨਹੀਂਗਾ।
ਠੀਕ ਹੈ, ਚਾਰੇ ਥਾਣੇ ਪਿੱਛੇ ਤੋਂ ਦੇਖ ਸਕਦੇ ਹੋ, ਚਾਰੇ ਥਾਣੇ ਗੈਪ ਵਾਲੇ ਵਧੀਆ ਲੰਬੇ ਮੁੱਠ ਵਾਲੇ ਥਣ ਹੈਗੇ।
ਕੱਟਰੂ ਦਾ ਤਾਂ ਇਹਨੇ ਕਰਿਆ ਹੀ ਨਹੀਂ ਹੈਗਾ, ਤਾਂ ਉਹੀ ਮਿਲਦੀ ਰਹੀ ਆ ਥਾਪੇ ਦੀ
ਤੇ ਇਹਦਾ ਮੁੱਲ ਕਿੰਨਾ ਕਰਾਂਗੇ ਬਾਈ ਆਪਾਂ?
ਬਾਈ, ਓਨਾ ਹੀ ਇਹਦਾ।
ਇਹਦਾ ਵੀ ਨੱਬੇ ਹਜ਼ਾਰ ਹੀ, ਜਾਣੀ ਇਹ ਤਾਂ ਤਿਆਰ ਦੋ ਮਹੀਨੇ ਸਾਂਭ ਕੇ।
ਇਹ ਵੀ ਨੱਬੇ ਦੀ ਦੇ ਲੈਣ ਦੇਣ ਹੀ ਦੱਸਿਆ ਆਪਾਂ, ਕੋਈ ਮੁੱਲ ਵਾਲੀ ਗੱਲ ਹੀ ਨਹੀਂ ਕਰੀ। ਆ ਬੰਦਾ ਬਾਹਰ ਜਾਣਾ ਸੀਗਾ, ਬਸ ਗੱਲ ਬਾਹਰ ਦਾ ਚੱਕਰ।
ਠੀਕ ਹੈ, ਠੀਕ ਹੈ ਜੀ। ਕੱਟਰੂ ਦਾ ਹੈ ਨਹੀਂਗਾ।
ਇਹਦਾ ਕੱਟਰੂ ਹੈ ਨਹੀਂ ਬਈ।
ਠੀਕ ਹੈ, ਠੀਕ ਆ। ਤੇ ਬਾਈ ਲਾਸਟ 'ਚ ਨੰਬਰ ਇੱਕ ਵਾਰੀ ਫੇਰ ਬੋਲਿਓ।
ਨੰਬਰ ਬਾਈ ਅਠਾਨਵੇਂ ਸੱਤ ਸੌ ਪਝੱਤਰ ਉਨਤਾਲੀ ਤਿੰਨ ਸੌ ਇਕਾਨਵੇਂ, ਚੁਰਾਨਵੇਂ ਇੱਕ ਸੌ ਸੱਤਰ ਜੀ ਜ਼ੀਰੋ ਇਕੱਤੀ ਪੰਦਰਾਂ ਜੀ।
ਹਾਂਜੀ, ਠੀਕ ਹੈ, ਦੂਜਾ ਨੰਬਰ ਵੀ ਬੋਲ ਦਿਓ। ਹਾਂਜੀ, ਠੀਕ ਹੈ ਜੀ। ਸੋ ਕਿਸਾਨ ਵੀਰ, ਦੋਨਾਂ ਮੱਝਾਂ ਦੇ ਵਿੱਚੋਂ ਕਿਹੜੀ ਮੱਝ ਤੁਹਾਨੂੰ ਪਸੰਦ ਹੁੰਦੀ ਹੈਗੀ, ਸੋ ਆਪਣੀ ਨਿਰਖ ਪਰਖ ਕਰਕੇ ਆਪਣੀ ਤਸੱਲੀ ਤੇ ਤੁਸੀਂ ਮੱਝ ਖਰੀਦ ਸਕਦੇ ਹੋਗੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਜੀ।